ਆ, ਉਹ ਬੜੀ ਸ਼ਰਧਾ ਨਾਲ ਮਨਾਈ ਗਈ ਆ ਔਰ ਹਜ਼ਾਰਾਂ ਹੀ ਲੋਕ ਜਿਹੜੇ ਆ, ਉਹਨਾਂ ਨੂੰ ਪਿਆਰ ਕਰਨ ਵਾਲੇ ਸੰਗਤਾਂ ਜਿਹੜੀਆਂ ਨੇ ਅੱਜ ਜੁੜੀਆਂ ਸੀ।
ਦੇਖੋ ਜੀ, ਬੜੀ ਉੱਚੀ ਸ਼ਖਸੀਅਤ ਦੇ ਮਾਲਕ ਸੀਗੇ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ। ਤਾਂ ਬੜੇ ਬੁਲਾਰਿਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਦੱਸਿਆ। ਤਾਂ ਇਹੋ ਜਿਹੇ ਪ੍ਰੋਗਰਾਮਾਂ ਤੇ ਆਪਾਂ ਕੁਝ ਸਿੱਖ ਕੇ ਜਾਣਾ, ਲੋਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਪ੍ਰੇਰਨਾ ਸਰੋਤ ਹੋਏਗੀ।
ਆਪਣੇ ਸੇਵਾ ਸਿੰਘ ਸੇਖਵਾਂ ਜੀ ਜਿਹੜਾ ਪਹਿਲ ਕਦਮੀ ਕਰਕੇ ਗਏ ਸੀ, ਸਾਰਾ ਹਲਕਾ ਜਿਹੜਾ ਉਹਨਾਂ ਦੀ ਕਮੀ, ਜਿਹੜੀ ਕਮੀ ਉਹਨਾਂ ਦੀ ਪੂਰੀ ਨਹੀਂ ਹੋ ਸਕਦੀ।
ਡਾਕਟਰ ਸਾਹਿਬ, ਯਾਦਗਾਰੀ ਗੇਟ ਬਣਾਉਣ ਦੀ ਗੱਲ ਹੋਈ ਹੈ, ਮਾਰਗ ਬਣਾਉਣ ਦੀ ਗੱਲ ਹੋਈ ਹੈ।
ਜੀ, ਜੀ।
ਕਿਵੇਂ ਦੇਖਦੇ ਹੋ?
ਦੇਖੋ
ਅੱਜ ਉਹਨਾਂ ਦੀ ਬਰਸੀ ਤੋਂ ਮੈਂ ਬੜਾ ਕੁਝ ਸਿੱਖ ਕੇ ਜਾ ਰਿਹਾ ਔਰ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਇਹੋ ਜਿਹੇ ਇਨਸਾਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਣੇ ਚਾਹੀਦੇ ਨੇ।
ਸਿੰਘ ਸੇਖਵਾਂ ਦੀ ਆਪਾਂ ਸਾਰੇ ਰਲ ਕੇ ਆਪਾਂ ਉਹਨਾਂ ਨੂੰ ਕਾਮਯਾਬ ਵੀ ਕਰਨਾ ਇਸ ਤਰ੍ਹਾਂ, ਔਰ ਸੇਖਵਾਂ ਜੀ ਦਾ ਆਸ਼ੀਰਵਾਦ ਜਿਹੜਾ ਉਹ ਦੇ ਕੇ ਨਾ, ਉਹ ਇਸ ਰੂਪ ਵਿੱਚ ਦੇਣਾ ਕਿ ਉਹ ਵੀ ਆਪਣੀ ਰਾਜਨੀਤਿਕ ਜ਼ਿੰਦਗੀ ਦੇ ਵਿੱਚ ਜਿਹੜਾ ਉਹ ਐਮਐਲਏ ਦਾ ਸੁਪਨਾ ਵੀ ਪੂਰਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਖਵਾਂ ਵਿਖੇ, ਸੇਖਵਾਂ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਜਿਹੜੀ ਆ, ਉਹ ਬੜੀ ਸ਼ਰਧਾ ਨਾਲ ਮਨਾਈ ਗਈ ਆ ਔਰ ਹਜ਼ਾਰਾਂ ਹੀ ਲੋਕ ਜਿਹੜੇ ਆ, ਉਹਨਾਂ ਨੂੰ ਪਿਆਰ ਕਰਨ ਵਾਲੇ ਸੰਗਤਾਂ ਜਿਹੜੀਆਂ ਨੇ ਅੱਜ ਜੁੜੀਆਂ ਸੀ। ਸੋ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜੁੜੀਆਂ ਨੇ, ਪਾਰਟੀ ਦੇ ਅਹੁਦੇਦਾਰ, ਸਰਕਾਰ ਦੇ ਵਿੱਚ ਅਹਿਮ ਅਹੁਦਾ ਰੱਖਣ ਵਾਲੇ, ਸਾਡੇ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਔਰ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ, ਸਾਰੇ ਦਰਜਾ ਬਦਰਜਾ ਅਹੁਦੇਦਾਰ ਬੜੀ ਵੱਡੀ ਗਿਣਤੀ 'ਚ ਆਏ ਆ। ਮੈਂ ਸਾਰਿਆਂ ਦਾ, ਜਿੰਨੇ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ, ਪੰਚ, ਸਰਪੰਚ, ਪਾਰਟੀ ਦੇ ਅਹੁਦੇਦਾਰ, ਸਾਡੇ ਦੋਸਤ, ਮਿੱਤਰ, ਰਿਸ਼ਤੇਦਾਰ, ਜਿੰਨੇ ਸਾਰੇ ਅੱਜ ਸੇਖਵਾਂ ਸਾਹਿਬ ਨੂੰ ਪਿਆਰ ਕਰਨ ਵਾਲੇ ਅੱਜ ਇੱਥੇ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਹੁਤ ਵੱਡੀ ਗਿਣਤੀ 'ਚ ਅੱਜ ਇੱਥੇ ਆਏ ਹੋ। ਔਰ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਉਹ ਜੋ ਪੂਰਨੇ ਪਾ ਕੇ ਗਏ ਨੇ, ਜੋ ਸਾਡਾ ਮਾਰਗਦਰਸ਼ਨ ਕਰਕੇ ਗਏ ਨੇ, ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ। ਸਾਫ਼ ਸੁਥਰੀ, ਇਮਾਨਦਾਰੀ ਵਾਲੀ ਜਿਹੜੀ ਆ, ਓਨੈਸਟੀ ਵਾਲੀ ਰਾਜਨੀਤੀ ਜਿਹੜੀ ਆ, ਉਹ ਕੀਤੀ ਜਾਵੇ, ਪ੍ਰਿੰਸੀਪਲਸ ਵਾਲੀ ਰਾਜਨੀਤੀ ਜਿਹੜੀ ਆ, ਜੋ ਉਹਨਾਂ ਨੇ ਸਾਨੂੰ ਸੇਧ ਦਿੱਤੀ ਆ, ਉਹਦੇ ਤੇ ਪਹਿਰਾ ਦਈਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਆ, ਉਹ ਇਹੀ ਹੋਏਗੀ। ਔਰ ਸਾਡੇ ਜਿੰਨੇ ਪ੍ਰੈਸ ਵਾਲੇ ਸੱਜਣ ਆਏ ਨੇ, ਕਿਉਂਕਿ ਸੇਖਵਾਂ ਸਾਹਿਬ ਦਾ ਪ੍ਰੈਸ ਦੇ ਨਾਲ, ਕਿਉਂਕਿ ਪਬਲਿਕ ਰਿਲੇਸ਼ਨ ਮਿਨਿਸਟਰ ਵੀ ਰਹੇ, ਬਹੁਤ ਗੂੜ੍ਹਾ ਪਿਆਰ ਰਿਹਾ, ਮੈਂ ਉਹਨਾਂ ਦਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੜੀਆਂ ਨਿੱਜੀ ਯਾਦਾਂ ਸਾਰਿਆਂ ਦੀਆਂ ਉਹਨਾਂ ਦੇ ਨਾਲ ਜੁੜੀਆਂ ਨੇ। ਸੋ ਮੈਂ ਸਾਰੀ ਹੀ ਜਿੰਨੇ ਵੀ ਹਾਜ਼ਰੀਨ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਦੇਖੋ ਜੀ, ਬੜੀ ਉੱਚੀ ਸ਼ਖਸੀਅਤ ਦੇ ਮਾਲਕ ਸੀਗੇ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ। ਉਹਨਾਂ ਦੀ ਅੱਜ ਚੌਥੀ ਬਰਸੀ ਦੇ ਸਬੰਧ ਚ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਆ ਔਰ ਇਲਾਕੇ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਕਰਨ ਵਾਲੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਨੇ। ਮੈਂ ਵੀ ਉਸੇ ਸਬੰਧ ਚ ਅੱਜ ਆਇਆ। ਤਾਂ ਬਹੁਤ ਕੁਛ ਇਹਨਾਂ ਸੇਖਵਾਂ ਸਾਹਿਬ ਤੋਂ ਸਿੱਖਿਆ। ਤਾਂ ਬੜੇ ਬੁਲਾਰਿਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਦੱਸਿਆ।
ਤਾਂ ਇਹੋ ਜਿਹੇ ਪ੍ਰੋਗਰਾਮਾਂ ਤੇ ਆਪਾਂ ਕੁਝ ਸਿੱਖ ਕੇ ਜਾਣਾ। ਰਾਜਨੀਤਿਕ ਲੋਕ ਸੀਗੇ, ਧਾਰਮਿਕ ਲੋਕ ਸੀਗੇ, ਤਾਂ ਮੈਨੂੰ ਲੱਗਦਾ ਮੈਂ ਸਿੱਖ ਜਾਊਂਗਾ ਬੜਾ ਕੁਝ, ਅਜੇ ਸਿੱਖਿਆ ਤਾਂ ਨਹੀਂ।
ਜ਼ਿਆਦਾ ਸਿੱਖਿਆ ਲੱਗਣਾ ਇਹਦਾ ਤੁਸੀਂ ਇਹ।
ਨਾ ਨਾ, ਸਿੱਖਿਆ ਕਿੱਥੇ ਆ?
ਸਰ, ਇੱਕ ਡਿਮਾਂਡ ਕੀਤੀ ਗੇਟਾਂ ਦੀ ਸੇਖਵਾਂ ਸਾਹਿਬ ਦੇ, ਇਹਦੇ ਬਾਰੇ ਕੀ ਕਹਿਣਾ?
ਬਹੁਤ ਸਿੱਖਿਆ ਤੁਸੀਂ ਵਿਧਾਨ ਸਭਾ ਦਾ ਕੰਮ।
ਬਿਲਕੁਲ ਜੀ, ਸੇਖਵਾਂ ਸਾਹਿਬ ਦੀ ਜਿਹੜੀ ਯਾਦਗਿਰੀ ਆ, ਉਹ ਇੱਕ ਲੋਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਪ੍ਰੇਰਨਾ ਸਰੋਤ ਹੋਏਗੀ। ਇਹੋ ਜਿਹੀਆਂ ਸ਼ਖਸੀਅਤਾਂ ਦੀਆਂ ਯਾਦਗਾਰਾਂ ਬਣਨੀਆਂ ਚਾਹੀਦੀਆਂ ਨੇ। ਮੈਂ ਉਹਦੀ ਪੁਰ ਅਪੀਲ ਵੀ ਕਰਾਂਗਾ ਔਰ ਸਰਕਾਰ 'ਚ ਗੱਲ ਵੀ ਰੱਖਾਂਗੇ ਔਰ ਸੇਖਵਾਂ ਸਾਹਿਬ ਦੀ ਯਾਦਗਾਰ ਬਣਾਵਾਂਗੇ।
ਅੱਜ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਸੀ ਔਰ ਸਾਰਾ ਪਰਿਵਾਰ, ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਜਿਹੜੀ ਇਕੱਤਰ ਹੋਈ ਸੀ, ਕਿਉਂਕਿ ਬੜੀ ਬੁੱਧੀਜੀਵੀ ਸੋਚ ਔਰ ਹਰ ਕੰਮ ਨੂੰ ਬੜੇ ਉਚੇਚੇ ਢੰਗ ਦੇ ਨਾਲ ਦਰਸਾਉਣ ਵਾਲੇ ਔਰ ਕਰ ਕਮਲਾਂ ਤੇ ਪਹਿਰਾ ਦੇਣ ਵਾਲੇ ਜੋ ਆਪਣੇ ਸੇਵਾ ਸਿੰਘ ਸੇਖਵਾਂ ਜੀ ਜਿਹੜਾ ਪਹਿਲ ਕਦਮੀ ਕਰਕੇ ਗਏ ਸੀ, ਸਾਰਾ ਹਲਕਾ ਜਿਹੜਾ ਉਹਨਾਂ ਦੀ ਕਮੀ, ਜਿਹੜੀ ਕਮੀ ਉਹਨਾਂ ਦੀ ਪੂਰੀ ਨਹੀਂ ਹੋ ਸਕਦੀ। ਸੋ ਅੱਜ ਸਾਰਾ ਪਰਿਵਾਰ ਅਸੀਂ ਸ਼ਰਧਾ ਦੇ ਫੁੱਲ ਫਿਰ ਭੇਂਟ ਕਰਨ ਆਏ ਸੀ ਉਹਨਾਂ ਦੀ ਬਰਸੀ ਤੇ ਔਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਸੁਪੁੱਤਰ ਜਗਰੂਪ ਸੇਖਵਾਂ ਨੂੰ ਪਰਮਾਤਮਾ ਹੋਰ ਬਲ ਬਖਸ਼ੇ, ਜਿਹੜਾ ਤਗੜਾ ਹੋ ਕੇ ਹਲਕੇ ਦੀ ਵਾਗ
ਰਸਲ ਸਾਹਿਬ, ਯਾਦਗਾਰੀ ਗੇਟ ਬਣਾਉਣ ਦੀ ਗੱਲ ਹੋਈ ਹੈ, ਮਾਰਗ ਬਣਾਉਣ ਦੀ ਗੱਲ ਹੋਈ ਹੈ।
ਜੀ ਜੀ।
ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਉਹ ਕੰਮ ਕਰ ਗਏ ਨੇ, ਠੀਕ ਹੈ, ਸੋ ਬੜਾ ਇੱਕ ਵੱਡਾ ਐਫਰਟ ਸੀ ਉਹਨਾਂ ਦਾ, ਬੜੀ ਵੱਡੀ ਮਿਹਨਤ ਸੀ। ਸੋ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਉਹਦੇ ਨਾਲ ਜਗਰੂਪ ਸੇਖਵਾਂ ਦੇ ਨਾਲ ਖੜੀ ਹੈ। ਜਿੱਥੇ ਵੀ ਉਹਨੂੰ ਜ਼ਰੂਰਤ ਹੈ ਸਾਡੀ, ਆਪਾਂ ਉਹਦੇ ਨਾਲ ਚਟਾਨ ਬਣ ਕੇ।
ਸੇਵਾ ਸਿੰਘ ਸੇਖਵਾਂ ਜੋ ਇੱਕ ਬੜੇ ਉੱਚੇ ਤੇ ਸੁੱਚੇ ਇਨਸਾਨ ਸੀ, ਰਾਜਨੀਤੀ ਦੇ ਵਿੱਚ ਵੀ ਕਾਫੀ ਸਮਾਂ ਉਹਨਾਂ ਨੇ ਔਰ ਕਾਫੀ ਉਹਨਾਂ ਨੇ ਸੰਗਤ ਦੀ ਸੇਵਾ ਵੀ ਕੀਤੀ। ਅੱਜ ਉਹਨਾਂ ਦੀ ਚੌਥੀ ਬਰਸੀ ਦੇ ਸਾਰੀ ਪਾਰਟੀ ਵੱਲੋਂ, ਜਿੰਨੇ ਵੀ ਗੁਰਦਾਸਪੁਰ ਦੇ ਸਾਡੇ ਪਾਰਟੀ ਦੇ ਅਹੁਦੇਦਾਰ ਨੇ, ਐਮਐਲਏ ਸਾਹਿਬਾਨ ਨੇ, ਜਿੰਨੇ ਵੀ ਇਲਾਕੇ ਦੇ ਪੰਚ ਸਰਪੰਚ ਨੇ, ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ। ਮੈਂ ਵੀ ਅੱਜ ਇਸ ਮੈਂ ਰਾਜਨੀਤੀ ਪ੍ਰੋਗਰਾਮ ਇਹਨਾਂ ਦੇ ਪਾਰਟੀ ਦੇ ਜੋ ਰਹੇ ਨੇ, ਮੈਂ ਬੜਾ ਕੁਝ ਅੱਜ ਮੈਨੂੰ ਸਿੱਖਣ ਨੂੰ ਮਿਲ ਰਿਹਾ। ਅੱਜ ਇਸ ਭੋਗ ਤੋਂ, ਅੱਜ ਉਹਨਾਂ ਦੀ ਬਰਸੀ ਤੋਂ ਮੈਂ ਬੜਾ ਕੁਝ ਸਿੱਖ ਕੇ ਜਾ ਰਿਹਾ ਔਰ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਇਹੋ ਜਿਹੇ ਇਨਸਾਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਣੇ ਚਾਹੀਦੇ ਨੇ ਔਰ ਇਹੋ ਜਿਹੇ ਇਨਸਾਨ ਦੀ ਜਿਹੜੀਆਂ ਯਾਦਾਂ ਨੇ, ਹਲਕੇ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਨੇ ਬੜੇ ਵੱਡੇ ਕਾਰਗੁਜ਼ਾਰੀਆਂ ਕੀਤੀਆਂ, ਮੈਨੂੰ ਵੀ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਔਰ ਉਹਨਾਂ ਦੇ ਯਾਦਗਾਰੀ ਚਿੰਨ੍ਹ ਜ਼ਰੂਰ ਬਣਨੇ ਚਾਹੀਦੇ ਨੇ। ਅਸੀਂ ਸਾਰੇ ਗੁਰਦਾਸਪੁਰ ਦੇ ਲੀਡਰ ਤੈਅ ਵੀ ਕੀਤਾ ਔਰ ਬੈਠ ਕੇ ਮੀਟਿੰਗ ਵੀ ਕਰਾਂਗੇ ਵੀ ਉਹਨਾਂ ਨੇ ਜਿਹੜੀ ਜਿਹੜੀ ਛਾਪ ਛੱਡੀ ਤੇ ਉਹਨਾਂ ਦੇ ਗੇਟ ਵੀ ਬਣਾਵਾਂਗੇ ਔਰ ਉਹਨਾਂ ਦੀ ਯਾਦਗਾਰ ਦੇ ਵਿੱਚ ਹੋਰ ਵੀ ਕਾਫੀ ਵੱਡੇ ਜਿਹੜੇ ਚਿੰਨ੍ਹ ਨੇ ਉਹ ਜ਼ਰੂਰ ਲਗਾਵਾਂਗੇ।
ਅੱਜ ਸਾਡੇ ਬਹੁਤ ਮਰਹੂਮ ਨੇਤਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਾਰੀ ਰਾਜਨੀਤੀ ਦੇ ਵਿੱਚ ਗੁਜ਼ਾਰੀ, ਧਾਰਮਿਕ ਖੇਤਰ ਦੇ ਵਿੱਚ ਗੁਜ਼ਾਰੀ, ਸਰਦਾਰ ਸੇਵਾ ਸਿੰਘ ਸੇਖਵਾਂ, ਉਹਨਾਂ ਦੀ ਚੌਥੀ ਵਰਸੀ ਦੇ ਵਿੱਚ ਸਾਰੇ ਅਸੀਂ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਸਾਡੇ ਪ੍ਰਧਾਨ ਜੀ ਦੀ ਅਗਵਾਈ ਹੇਠ ਸਾਰੇ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਧਾਰਮਿਕ ਖੇਤਰ ਦੇ ਵਿੱਚ ਵੀ ਬਹੁਤ ਵੱਡੇ ਜਿਹੜੇ ਆ ਕਦਮ ਚੁੱਕੇ ਔਰ ਰਾਜਨੀਤਿਕ ਖੇਤਰ ਦੇ ਵਿੱਚ ਵੀ ਬਹੁਤ ਨਾਂ ਖੱਟਿਆ। ਸੋ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਸਾਰੀ ਸੰਗਤ, ਇਲਾਕੇ ਦੀ ਬਹੁਤ ਸੰਗਤ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਜਿਹੜੀ ਆ ਅੱਜ ਇੱਥੇ ਇਕੱਠੀ ਹੋਈ ਸੀ। ਸੋ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕੀਤੇ ਨੇ ਔਰ ਅਸੀਂ ਸਰਦਾਰ ਜਗਰੂਪ ਸਿੰਘ ਸੇਖਵਾਂ ਜਿਹੜੇ ਉਹਨਾਂ ਦੇ ਬੇਟੇ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਹਲਕਾ ਕਾਹਨੂੰਵਾਨ ਦੀ ਜਿਨ੍ਹਾਂ ਨੇ ਬਾਗਡੋਰ ਸੰਭਾਲੀ ਹੈ, ਸੋ ਉਹਨਾਂ ਦੇ ਨਾਲ ਬਿਲਕੁਲ ਅਸੀਂ ਖੜੇ ਹਾਂ ਔਰ ਇਹੀ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਕਿ ਜਗਰੂਪ ਸਿੰਘ ਸੇਖਵਾਂ ਦੀ ਆਪਾਂ ਸਾਰੇ ਰਲ ਕੇ ਆਪਾਂ ਉਹਨਾਂ ਨੂੰ ਕਾਮਯਾਬ ਵੀ ਕਰਨਾ ਇਸ ਤਰ੍ਹਾਂ ਔਰ ਸੇਖਵਾਂ ਜੀ ਦਾ ਆਸ਼ੀਰਵਾਦ ਜਿਹੜਾ ਉਹ ਦੇ ਕੇ ਨਾ ਉਹ ਇਸ ਰੂਪ ਵਿੱਚ ਦੇਣਾ ਕਿ ਉਹ ਵੀ ਆਪਣੀ ਰਾਜਨੀਤਿਕ ਜ਼ਿੰਦਗੀ ਦੇ ਵਿੱਚ ਜਿਹੜਾ ਉਹ ਐਮਐਲਏ ਦਾ ਸੁਪਨਾ ਵੀ ਪੂਰਾ ਹੋਵੇ ਉਹਨਾਂ ਦਾ।